जालंधर के केंद्रीय विद्यालय में 8वीं कक्षा की छात्रा जपसिमरन ने कौन बनेगा करोड़पति सीजन 14 जूनियर से 50 लाख रुपए जीते हैं। मकसूदा की रहने वाली 14 वर्षीय जपसिमरन के पिता बलजीत सिंह रेलवे में इंजीनियर और मां गुरविंदर कौर सरकारी प्राइमरी स्कूल मुस्तफापुर में शिक्षिका हैं। जपसिमरन ने कहा कि माता पिता दोनों ही नौकरी पेशा से जुड़े होने के कारण उसका ज्यादातर समय दादी मंजीत कौर के साथ बीता है। यही कारण है कि वह दादी को अपनी पहली मां मानती हैं, क्योंकि उन्होंने ही उसे सब कुछ सिखाया। वो पहले रोजाना दादी के साथ गुरुद्वारा साहिब जाती थी। जब से दादी के घुटनों में दर्द रहने लगा, तब से उन्होंने गुरुद्वारा साहिब तक जाने में दिक्कत आने लगी। अब दादी सिर्फ गुरपुरब के दिनों में ही गुरुद्वारा साहिब जा पाती हैं। जपसिमरन चाहती है कि दादी फिर से उसके साथ गुरुद्वारा साहिब में रोज जाया करे, इसीलिए वह जीती हुई राशि से दादी के घुटनों का इलाज करवाएगी और बाकी बची हुई राशि अपनी पढ़ाई के लिए रखेगी।
ਸਫਲਤਾ ਨੂੰ ਪਾਉਣ ਦੇ ਵਿੱਚ ਇੱਕ ਬੱਚੇ ਦੀ?
ਮੈਨੂੰ ਇਹਦੇ ਸਫਲ ਹੋਣ 'ਤੇ ਬਹੁਤ ਪ੍ਰਾਊਡ ਫੀਲ ਹੋ ਰਿਹਾ ਵੀ ਮੈਂ ਸੋਚਿਆ ਨਹੀਂ ਸੀ, ਜਦੋਂ ਨਾ ਦੂਸਰੇ ਬੱਚਿਆਂ ਨੂੰ ਆਪਾਂ ਦੇਖਦੇ ਸੀ ਨਾ, ਪੇਰੈਂਟਸ ਨੂੰ ਵੀ ਉਹ ਉਹਨਾਂ ਦੇ ਨਾਮ ਤੋਂ ਮਸ਼ਹੂਰ ਹੋ ਰਹੇ ਹੈ, ਅਤੇ ਮੇਰੀ ਵੀ ਇੱਛਾ ਹੁੰਦੀ ਸੀ ਵੀ ਮੈਂ ਵੀ ਕਦੀ ਹੋਏਗਾ ਇੱਦਾਂ ਵੀ ਸਾਡੇ ਬੱਚਿਆਂ ਦੇ ਨਾਮ ਤੋਂ ਅਸੀਂ ਵੀ ਮਸ਼ਹੂਰ ਹੋਏ। ਪੇਰੈਂਟਸ ਦੀ ਇਹੀ ਇੱਛਾ ਹੁੰਦੀ ਹੈ ਕਿ ਆਪਾਂ ਮਾਂ ਬਾਪ ਦੇ ਨਾਮ ਤੋਂ ਨਹੀਂ, ਵੀ ਬੱਚੇ ਦੇ ਨਾਮ ਤੋਂ ਜਾਣੇ ਜਾਈਏ।
ਨਹੀਂ, ਹੁਣ ਜਪਸਿਮਰਨ ਜਿੱਤ ਕੇ ਆਈ, ਜਦੋਂ ਆਈ KBC ਤੋਂ ਵਾਪਸ ਆਈ ਹੈ, ਉਸ ਤੋਂ ਬਾਅਦ ਮੁਹੱਲੇ ਦਾ ਮਾਹੌਲ ਕਿਹੋ ਜਿਹਾ ਰਹਿ ਰਿਹਾ?
ਅਤੇ ਅੱਜ ਹਾਂਜੀ। ਹਾਂ।
ਕਿਉਂਕਿ ਲੇਡੀਜ਼ ਆਪਸ 'ਚ ਕਾਫੀ ਗੁਫ਼ਤਗੂ ਕਰਦੀਆਂ ਹੁੰਦੀਆਂ, ਕੁਛ ਨਾ ਕੁਛ ਤਾਂ ਮਾਹੌਲ ਚੇਂਜ ਹੋਇਆ ਹੋਣਾ ਜਦੋਂ ਬੰਬੇ ਤੋਂ ਵਾਪਸ ਆਏ ਤੁਸੀਂ।
ਹਾਂਜੀ। ਹਾਂ, ਸਾਰਿਆਂ ਨੇ ਜਿੱਦਾਂ ਬਲੈਸਿੰਗ ਬਹੁਤ ਦਿੱਤੀਆਂ, ਬਹੁਤ ਖੁਸ਼ ਸਨ, ਮੈਨੂੰ ਮੈਸੇਜ ਕਰ ਰਹੇ ਸੀ, ਫੋਨ ਕਰ ਰਹੇ ਸੀ, ਮਿਲ ਰਹੇ ਸੀ ਆ ਕੇ ਅਤੇ ਘਰ ਵੀ ਆਉਂਦੇ ਪਏ ਸੀ ਵਧਾਈ ਦੇਣ, ਅਤੇ ਕਹਿੰਦੇ ਸੀ ਵੀ ਕਿੰਨੀ ਅਮਾਊਂਟ ਜਿੱਤੀ। ਮੈਂ ਕਿਹਾ ਵੀ ਹਜੇ ਅਸੀਂ ਡਿਸਕਲੋਜ਼ ਨਹੀਂ ਕਰਨਾ, ਵੀ ਆਪਾਂ ਜਦੋਂ ਤੁਸੀਂ ਉੱਥੇ ਦੇਖੋਗੇ TV channel 'ਤੇ ਅਤੇ ਫਿਰ ਉਦੋਂ ਤੁਸੀਂ ਦੇਖ ਲੈਣਾ ਆਪੇ ਵੀ।
ਕੁਝ ਹੋਰ ਗੱਲਾਂ ਵੀ ਹੁੰਦੀਆਂ ਹੋਣਗੀਆਂ, ਕੁਝ ਹੋਰ ਗੱਲਾਂ ਹੁੰਦੀਆਂ।
ਨਹੀਂ, ਇੱਦਾਂ ਦੀਆਂ ਕੋਈ ਗੱਲਾਂ ਨਹੀਂ। ਜ਼ਿਆਦਾ ਮੇਰਾ ਵੀ ਜਿਸ ਤਰ੍ਹਾਂ ਆਪਾਂ ਟਾਈਮ ਸਾਡੇ ਕੋਲ ਉਨਾ ਕੁ ਰਹਿੰਦਾ ਨਾ ਲਿਮਿਟ ਦਾ, ਅਤੇ ਫਿਰ ਹਾਂਜੀ, ਟੀਚਿੰਗ ਕਰਕੇ।
ਅੱਛਾ, ਟੀਚਿੰਗ ਕਰਕੇ।
ਸੋ ਟਾਈਮ ਦੀ ਹੋਈ ਤੁਸੀਂ ਗੱਲ ਕਰ ਰਹੇ ਹੋ, ਜਿਵੇਂ ਤੁਹਾਡਾ ਪ੍ਰੋਫੈਸ਼ਨ ਹੈ ਟੀਚਿੰਗ, ਤੇ ਤੁਸੀਂ ਬਾਕੀ ਬੱਚਿਆਂ ਨੂੰ ਵੀ ਪੜ੍ਹਾਉਂਦੇ ਹੋ ਉੱਥੇ ਬਾਹਰ ਜਾ ਕੇ, ਤੇ ਬੇਟੀ ਵੀ ਅੱਛੇ ਲੈਵਲ ਦਾ ਪੜ੍ਹ ਰਹੀ ਹੈ, ਕੀ ਡਿਫਰੈਂਸ ਨਜ਼ਰ ਆਉਂਦਾ ਤੇ ਕੀ ਉਸ ਚੀਜ਼ ਨੂੰ ਇਸ ਤਰੀਕੇ ਨਾਲ ਜੇ ਅਸੀਂ ਮੈਚ ਕਰਕੇ ਦੇਖੀਏ ਤਾਂ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਵੀ ਜਿੱਦਾਂ ਆਪਾਂ ਘਰ ਬੱਚੇ ਨੂੰ ਆਪਣੇ ਨੂੰ ਪੜ੍ਹਾਉਣਾ, ਉਹ ਔਖਾ ਕੰਮ ਹੈ।
ਨਹੀਂ, ਕਦੀ ਜਦੋਂ ਸਕੂਲ ਜਾਂਦੇ ਹੋ, ਕਿਉਂਕਿ ਡਿਫਰੈਂਟ ਸਕੂਲ ਦੇ ਵਿੱਚ ਆ ਨਾ, ਸਿਮਰਨ ਅਲੱਗ ਸਕੂਲ 'ਚ ਆ, ਤੁਸੀਂ ਅਲੱਗ ਸਕੂਲ 'ਚ, ਕਦੀ ਤੁਹਾਡੇ ਸਟੂਡੈਂਟ ਜਿਹੜੇ ਉੱਥੇ ਹੈਗੇ ਸਕੂਲ 'ਚ, ਉਹਨਾਂ ਨੇ ਕਦੀ ਗੱਲਬਾਤ ਕੀਤੀ ਹੋਵੇ ਵੀ ਜਪਸਿਮਰਨ ਨੂੰ?
ਹੂੰ ਹੂੰ ਹੂੰ।
ਉਹ ਬੱਚੇ ਬਹੁਤ ਮੋਟੀਵੇਟ ਹੋਏ ਆ। ਉਹਨਾਂ ਦਾ ਜਿੱਦਾਂ ਮੈਂ ਲਾਈਵ ਸ਼ੋਅ ਇਹਨਾਂ ਨੂੰ ਦਿਖਾਇਆ, ਮੈਂ ਸੋਨੀ ਲਿਵ ਐਪ 'ਤੇ ਡਾਊਨਲੋਡ ਕਰਕੇ ਬੱਚਿਆਂ ਨੂੰ ਮੈਂ ਪ੍ਰੋਜੈਕਟਰ 'ਤੇ ਦਿਖਾਇਆ ਅਤੇ ਬੱਚਿਆਂ 'ਚ ਇੰਨੀ ਮੋਟੀਵੇਸ਼ਨ ਮਿਲੀ ਹੈ ਵੀ ਉਹ ਕਹਿੰਦੇ ਆ ਵੀ ਮੈਡਮ, ਅਸੀਂ ਵੀ ਜੱਪੀ ਦੀਦੀ ਵਾਂਗੂ ਨਾ ਹੁਣ ਅਸੀਂ 2 ਸਾਲ ਤਿਆਰੀ ਕਰਾਂਗੇ ਅਤੇ ਅਸੀਂ ਵੀ KBC 'ਚ ਸਾਨੂੰ ਲੈ ਕੇ ਜਾਈਓ, ਅਸੀਂ ਵੀ ਜਾਣਾ।
ਯਾਨੀ ਕਿਤੇ ਨਾ ਕਿਤੇ ਕਹਿੰਦੇ ਵੀ ਫਰਕ ਪਿਆ, ਫਰਕ ਪਿਆ।
ਬਿਲਕੁਲ ਬਿਲਕੁਲ। ਹੁਣ ਮੇਰੇ ਨਾ ਕਲੀਗ ਦਾ ਫੋਨ ਆਇਆ, ਟੀਚਰਸ ਨਾਲ ਦੇ ਹੈਗੇ ਆ, ਵੀ ਉਹ ਕਹਿੰਦੇ ਵੀ ਮੇਰੇ ਨਾਲ ਕਦੀ ਉਹਨਾਂ ਦੀ ਗੱਲ ਨਹੀਂ ਹੋਈ, ਵੈਸੇ ਫੇਸ ਟੂ ਫੇਸ ਅਸੀਂ ਮਿਲ ਜਾਂਦੇ ਸੀ। ਮਤਲਬ ਉਹਨਾਂ ਦਾ ਸਪੈਸ਼ਲੀ ਫੋਨ ਆਇਆ, ਕਹਿੰਦੇ ਮੈਡਮ, ਮੈਂ ਨਾ ਤੁਹਾਡੀ ਬੇਟੀ ਦਾ ਸ਼ੋਅ ਬੱਚਿਆਂ ਨੂੰ ਪ੍ਰੋਜੈਕਟਰ 'ਤੇ ਦਿਖਾਇਆ ਔਰ ਬੱਚੇ ਬੜੀ ਖੁਸ਼ੀ ਮਹਿਸੂਸ ਕਰ ਰਹੇ ਵੀ ਉਹ ਕਹਿੰਦੇ ਅਸੀਂ ਵੀ ਇਹ ਬਣਨਾ, ਕਹਿੰਦੇ ਆਪਣੇ ਬੱਚਿਆਂ ਨੂੰ ਵੀ ਮੈਂ ਵੀ ਉਸ ਬਾਰੇ ਦੱਸਿਆ ਹੈਗਾ ਵੀ ਇਹ ਮੇਰੇ ਨਾਲ ਦੇ ਮੈਡਮ ਦੀ ਬੇਟੀ ਹੈ, ਵੀ ਇੰਨਾ ਪ੍ਰਾਊਡ ਫੀਲ ਕਰ ਰਹੇ ਆ ਸਾਰੇ।
ਇੱਕ ਹੋਰ ਚੀਜ਼ ਦੇਖੀ ਆ, ਅਕਸਰ ਘਰ ਘਰ ਦੀ ਕਹਾਣੀ ਆਪਾਂ ਕਹਿ ਸਕਦੇ ਹਾਂ, ਨੂੰਹ ਸੱਸ ਦੀ ਕਦੀ ਬਣੀ ਨਹੀਂ, ਪਰ ਉੱਥੇ KBC ਜਦੋਂ ਸ਼ੂਟ ਚੱਲ ਰਿਹਾ ਸੀਗਾ, ਪ੍ਰੋਗਰਾਮ ਚੱਲ ਰਿਹਾ ਸੀਗਾ, ਬੜੇ ਨਮ ਹੋ ਗਈਆਂ ਸੀ ਅੱਖਾਂ ਤੁਹਾਡੀਆਂ।
ਨਹੀਂ, ਉਹ ਇਹ ਮੰਮੀ ਨੇ ਸ਼ੁਰੂ ਤੋਂ ਸਾਥ ਬਹੁਤ ਦਿੱਤਾ ਮੇਰਾ। ਜਿਸ ਤਰ੍ਹਾਂ ਇਹ ਸ਼ੁਰੂ ਤੋਂ ਹੀ ਬਚਪਨ ਵਿੱਚ ਮੰਮੀ ਡੈਡੀ, ਆਪਾਂ ਨਾਲ ਹੀ ਮੰਮੀ ਡੈਡੀ ਦੇ ਨਾਲ ਹੀ ਰਹੇ ਹਾਂ ਸ਼ੁਰੂ ਤੋਂ ਵੀ। ਜਦੋਂ ਰਿਟਾਇਰ ਹੋਏ ਡੈਡੀ RCF ਤੋਂ, ਫਿਰ ਅਸੀਂ ਇਕੱਠੇ ਜਿੱਥੇ ਮੈਂ ਜੋਬ ਕਰਦੀ ਸੀ, ਮੰਮੀ ਪਾਪਾ ਵੀ ਜਿੱਦਾਂ ਡੈਡੀ ਨਾਲ ਹੀ ਹੁੰਦੇ ਸੀਗੇ। ਅਤੇ ਫਿਰ ਜਦੋਂ ਜਪਸਿਮਰਨ ਹੋ ਗਈ, ਮੈਂ ਤਾਂ ਜੋਬ 'ਤੇ 6 ਮਹੀਨੇ ਬਾਅਦ ਜੋਬ 'ਤੇ ਚਲ ਗਈ ਸੀ ਅਤੇ ਬਸ ਮੰਮੀ ਹੁਣਾਂ ਨੇ ਹੀ ਸੰਭਾਲਿਆ ਇਹਨੂੰ।
ਯਾਨੀ ਕਿ ਤੁਹਾਡਾ ਹੱਥ ਘੱਟ ਆ ਪਾਲਣ ਵਿੱਚ, ਦਾਦੀ ਮੰਮਾ ਦਾ ਜ਼ਿਆਦਾ।
ਨਹੀਂ, ਉਹ ਮੰਮੀ ਮੇਰੇ ਕੋਲ ਤਾਂ ਆਉਂਦੇ ਨਹੀਂ। ਹੁਣ ਵੀ ਤੁਹਾਡੇ ਆਉਣ ਤੋਂ ਪਹਿਲਾਂ ਵੀ ਮੰਮੀ ਹੁਣਾਂ ਕੋਲ ਬੈਠੀ ਹੋਈ ਸੀ, ਮੇਰੇ ਕੋਲ ਨਹੀਂ। ਮੈਂ ਮੰਮੀ ਨੇ ਕਹਿਣਾ ਵੀ ਤੁਹਾਡੀ ਮੰਮੀ ਆ ਗਈ ਹੈ ਡਿਊਟੀ ਤੋਂ, ਜਾਓ। ਕਹਿਣਾ ਨਹੀਂ ਦਾਦੀ ਮਾਂ, ਤੁਹਾਡੇ ਕੋਲ ਹੀ ਰਹਿਣਾ। <laughs> ਵੀ ਉਹ ਕਦੀ ਡਾਂਟਦੇ ਨਹੀਂ ਦਾਦੀ ਮਾਂ।
ਯਾਨੀ ਦਾਦੀ ਮਾਂ ਜਦੋਂ ਥੋੜੇ ਸਿਆਣੇ ਹੋਏ ਫੇਰ ਪਤਾ ਲੱਗਾ ਵੀ ਦਾਦੀ ਮਾਂ ਤੋਂ ਬਾਅਦ ਪਹਿਲਾਂ ਸਾਡੀ ਇੱਕ ਹੋਰ ਮਾਂ ਵੀ ਹੈਗੀ।
ਹਾਂ, <laughs> ਉਹ ਤਾਂ ਉਹਨਾਂ ਨੂੰ ਹੀ ਦਾਦੀ ਮਾਂ, ਬੜੀ ਮੰਮਾ ਕਹਿੰਦੇ ਹੁੰਦੇ ਸੀ।
ਅੱਛਾ ਜੀ।
ਫਿਰ ਹੌਲੀ ਹੌਲੀ ਦਾਦੀ ਮੰਮਾ, ਉਹ ਕਹਿੰਦੇ ਵੀ ਨਹੀਂ, ਮੈਂ ਤੁਹਾਡੀ ਦਾਦੀ ਹਾਂ, ਦਾਦੀ ਮੰਮਾ ਬੋਲਿਆ ਕਰੋ। ਅਤੇ ਦਾਦੀ ਮੰਮਾ ਬੋਲਣਾ ਸ਼ੁਰੂ ਕਰ ਦਿੱਤਾ। ਬਸ ਮੰਮੀ ਸ਼ੁਰੂ ਤੋਂ ਹੀ ਜਿੱਦਾਂ ਲਗਾਵ ਇਹਦਾ ਮੰਮੀ ਨਾਲ ਹੀ ਹੈ।
ਜਪਸਿਮਰਨ ਨਾਲ ਮੇਰੀ ਪਹਿਲਾਂ ਤੋਂ ਕਾਫੀ ਅਟੈਚਮੈਂਟ ਹੈ। ਜੇ ਮੈਂ ਇਹਦੇ ਬਹੁਤ ਪੁਰਾਣੇ ਟਾਈਮ ਦੀ ਗੱਲ ਕਰਾਂ, ਜਦੋਂ ਇਹ ਪੈਦਾ ਹੋਈ ਸੀ ਤਾਂ ਅਕਸਰ ਬੱਚਿਆਂ ਨੂੰ ਤੁਸੀਂ ਨੀਂਦ ਵਿੱਚ ਜਗਾਓ ਨਾ ਤਾਂ ਉਹ ਥੋੜ੍ਹਾ ਜਿਹਾ ਰੋਂਦੀ ਸ਼ਕਲ ਜਾਂ ਕੁਛ ਕਰਦੇ ਹੁੰਦੇ ਸੀਗੇ। ਇਹਦੀ ਖਾਸੀਅਤ ਸੀਗੀ ਕਿ ਜਦੋਂ ਇਹਨੂੰ ਜਦੋਂ ਮਰਜ਼ੀ ਰਾਤ ਨੂੰ 12 ਵਜੇ ਇਹਨੂੰ ਛੇੜ ਲੈਣਾ ਅਤੇ ਆਪਾਂ ਬੱਚੇ ਨੂੰ ਜਦੋਂ ਪਿਆਰ ਕਰਦੇ ਹਾਂ, ਔਰ ਇਹਨੇ ਰਾਤ ਨੂੰ 12 ਵਜੇ, 1 ਵਜੇ ਜਦੋਂ ਵੀ ਉੱਠਣਾ, ਇਹਨੇ ਸਮਾਈਲ ਤੁਹਾਨੂੰ ਬਹੁਤ ਸੋਹਣੀ ਸਮਾਈਲ ਦੇਣੀ। ਸਾਡਾ ਮਤਲਬ ਮੈਨੂੰ ਤਾਂ ਉਦੋਂ ਲੱਗਦਾ ਸੀ ਕਿ ਯਾਰ I'm the richest person on the earth. ਮੈਨੂੰ ਐਵੇਂ ਫੀਲ ਹੁੰਦਾ ਸੀ ਕਿ ਮੈਨੂੰ ਸਾਰੀ ਦੁਨੀਆ ਮਿਲ ਗਈ ਹੈ ਇਸ ਵੇਲੇ। ਫਿਰ ਮੇਰੇ ਨਾਲ ਕਲੋਜ਼ ਕਾਫੀ ਹੈਗੀ ਹੈ, ਇਹਨੇ ਹਰ ਗੱਲ ਮੇਰੇ ਨਾਲ ਸ਼ੇਅਰ ਕਰਨੀ ਹੈ, ਪੜ੍ਹਾਈ ਦੀ ਗੱਲ ਹੋਵੇ ਜਾਂ ਫਿਰ ਇਸ ਤਰੀਕੇ ਦੇ ਕੰਪੀਟੀਸ਼ਨ ਦੀ ਗੱਲ, ਫਿਊਚਰ ਦੀਆਂ ਪਲੈਨਿੰਗਸ ਦੀਆਂ ਗੱਲ, ਇਸ ਤਰੀਕੇ ਨਾਲ ਸਾਰਾ ਇਹਨੇ ਡਿਸਕਸ਼ਨ ਮੇਰੇ ਨਾਲ ਹਰ ਟੋਪਿਕ 'ਤੇ ਕਰਦੀ ਰਹਿੰਦੀ ਹੈ। ਸਕੂਲ ਦੀਆਂ ਗੱਲਾਂ ਕਰਦੀ ਹੁੰਦੀ ਹੈ, ਪੜ੍ਹਾਈ ਦੇ ਰਿਲੇਟਡ ਇਹਦੇ ਜਿੰਨੇ ਇਸ਼ੂਜ਼ ਹੁੰਦੇ ਆ ਮੇਰੇ ਨਾਲ ਹੁੰਦੇ ਆ। ਮੈਂ KBC ਖੇਡਦਾ ਸੀਗਾ ਔਰ ਮੇਰੀ ਸਿਲੈਕਸ਼ਨ ਵੀ ਇਸ ਵਾਰੀ ਹੋਈ ਸੀਗੀ ਔਰ ਮੈਂ ਕਿਸੇ ਮੁਕਾਮ ਤੱਕ ਪਹੁੰਚ ਵੀ ਗਿਆ ਸੀਗਾ, ਬਟ ਫਾਸਟੈਸਟ ਫਿੰਗਰ ਤੱਕ ਮੈਂ ਨਹੀਂ ਜਾ ਸਕਿਆ।
ਉਹਦੇ ਵਿੱਚ ਮੈਂ ਹਜੇ ਵੇਟਿੰਗ ਦੇ ਵਿੱਚ ਸੀਗਾ।
ਯਾਨੀ ਕਹਿਣ ਦਾ ਮਤਲਬ ਹੋ ਗਿਆ ਵੀ ਤੁਹਾਡਾ ਸੁਪਨਾ ਜਿਹੜਾ ਸੀਗਾ ਤੁਹਾਡੇ ਬੱਚੇ ਨੇ ਸਾਕਾਰ ਕਰ ਲਿਆ।
ਬਿਲਕੁਲ ਜੀ, ਮੇਰੀ ਬੇਟੀ ਨੇ ਮੇਰਾ ਇੱਕ ਨਹੀਂ ਕਈ ਸੁਪਨੇ ਸਾਕਾਰ ਕੀਤੇ ਆ। ਪਹਿਲੇ ਸੀਗਾ ਕਿ KBC ਤੋਂ ਲੈ ਲਈਏ ਤਾਂ KBC ਦੇ ਹੌਟ ਸੀਟ ਤੱਕ ਮੈਂ ਨਹੀਂ ਪਹੁੰਚ ਸਕਿਆ, ਮੇਰੀ ਬੇਟੀ ਪਹੁੰਚੀ ਔਰ ਸਿਰਫ ਉੱਥੇ ਤੱਕ ਪਹੁੰਚੀ ਹੀ ਨਹੀਂ, ਉਹਨੇ ਕਾਫੀ ਚੀਜ਼ਾਂ ਉੱਥੇ ਅਚੀਵ ਵੀ ਕਰ ਲਈਆਂ। ਔਰ ਇਹ Punjab ਦੀ ਪਹਿਲੀ ਬੱਚੀ ਸੀਗੀ ਜਿਹਨੇ Punjab ਦੀ ਕੀ ਇਸ ਸੀਜ਼ਨ ਦੀ ਇਹ ਹਾਈਐਸਟ ਪੁਆਇੰਟਸ ਵਾਲੇ ਜਿਹਨੇ ਗੇਨ ਕੀਤੇ, ਇਹ ਬੱਚੀ ਸੀ ਜਪਸਿਮਰਨ ਕੌਰ। ਏਮਜ਼ ਜੋ ਏਮਜ਼ ਇਹਨੇ ਡਿਸਾਈਡ ਕਰਨੇ ਆ, ਅਸੀਂ ਉਹਦੇ ਨਾਲ ਹੈਲਪ ਕਰਨੀ ਆ, ਇਹਦੇ ਨਾਲ ਖੜ੍ਹੇ ਹੋਣਾ। ਹਾਂ, ਜੇ ਬੱਚਾ ਕਿਉਂਕਿ ਛੋਟੀ ਉਮਰ ਹੈਗੀ ਕਿ ਹਜੇ ਉਸਨੂੰ ਕਿਸੇ ਚੀਜ਼ ਬਾਰੇ ਜਾਣਕਾਰੀ ਨਹੀਂ ਹੁੰਦੀ, ਤਾਂ ਅਸੀਂ ਉਹਨੂੰ ਥੋੜ੍ਹਾ ਜਿਹਾ ਅਸੀਂ ਉਹਨੂੰ ਮੋਡੀਫਾਈ ਕਰ ਸਕਦੇ ਹਾਂ। ਬਟ ਜੋ ਇਹਦੇ ਬੇਸਿਕ ਇਹਦੇ ਇੰਟਰਸਟ ਹੈਗੇ ਆ, ਜਿਵੇਂ ਐਕਸਪਲੋਰ ਕਰਨਾ, ਸਕਾਈ ਨੂੰ ਐਕਸਪਲੋਰ ਕਰਨਾ, ਅਸਮਾਨ ਦੇਖਣਾ, ਤਾਰੇ ਦੇਖਣੇ ਜਾਂ ਪਲੈਨਟਸ ਬਾਰੇ ਗੱਲਾਂ ਕਰਨੀਆਂ, ਠੀਕ ਹੈ, ਉਹਦਾ ਇੰਟਰਸਟ ਹੈ, ਉਹ ਚਾਹੁੰਦੀ ਹੈਗੀ ਹੈ। ਔਰ ਕਿਉਂਕਿ ਉਹਦਾ ਹੁਣੇ ਹੀ ਏਮ ਹੈ ਕਿ ਮੈਂ ਸਾਇੰਸ ਵਾਲਾ ਸਟੂਡੈਂਟ ਬਣਨਾ ਹੈ, ਇੰਜੀਨੀਅਰਿੰਗ ਵਾਲੇ ਪਾਸੇ ਜਾਣਾ ਹੈ ਔਰ ਜੋ ਬੈਸਟ ਇੰਜੀਨੀਅਰਿੰਗ ਦਾ ਹੋ ਸਕਦਾ ਹੈ ਉਸ ਪਾਸੇ ਜਾਣਾ, ਅਸੀਂ ਉਹਨੂੰ ਸਪੋਰਟ ਕਰਾਂਗੇ। ਬਾਕੀ ਜਿਹੜੀਆਂ ਹਿਊਮੈਨਿਟੀਜ਼ ਵਾਲੀਆਂ ਚੀਜ਼ਾਂ ਨੇ, ਉਹ ਸਾਡੇ ਸਾਰੇ ਦੇ ਫਰਜ਼ ਹੈਗੇ। ਜੇ ਗੁਰੂ ਸਾਹਿਬ ਦੇ ਹੁਕਮ ਦੇ ਅਨੁਸਾਰ ਅਸੀਂ ਦਸਵੰਧ ਕੱਢਣਾ ਹੈ ਤਾਂ ਸਾਨੂੰ ਸਾਡੇ ਬੱਚੇ ਨੂੰ ਵੀ ਇੰਨੀ ਕੁ ਸਮਝ ਹੈਗੀ ਹੈ ਕਿ ਜੇ ਅੱਜ ਮੈਨੂੰ ਪੈਸੇ ਮਿਲੇ ਹੈ ਤਾਂ ਮੈਂ ਆਪਣੇ ਪੈਸੇ ਪ੍ਰੋਪਰ ਯੂਟੀਲਾਈਜੇਸ਼ਨ ਕਰਨੀ ਹੈ ਔਰ ਮੈਂ ਸਿਰਫ ਆਪਣੀ ਜੇਬ 'ਚ ਪਾ ਕੇ ਨਹੀਂ ਘੁੰਮਣਾ, ਮੈਂ ਸਮਾਜ ਵਿੱਚ ਜਿੱਥੇ ਲੋੜ ਹੋਏਗੀ ਉਸ ਜਗ੍ਹਾ 'ਤੇ ਮੈਂ ਉਹਦੇ ਨਾਲ ਖੜ੍ਹੇ ਵੀ ਹੋਣਾ ਹੈ। ਅਤੇ ਸਮਾਜ ਦਾ ਵੀ ਇੱਕ ਮੇਰੀ ਸਮਾਜ ਪ੍ਰਤੀ ਡਿਊਟੀ ਹੈਗੀ ਇਸ ਬੱਚੇ ਦੀ ਜਾਂ ਮੇਰੀ ਵੀ ਕਿ ਆਪਾਂ ਉਹਨਾਂ ਨਾਲ ਵੀ ਖੜ੍ਹੇ ਹੋਈਏ, ਉਹਨਾਂ ਨੂੰ ਸਪੋਰਟ ਕਰੀਏ।
ਅੱਛਾ, ਇੱਕ ਕੁਐਸਚਨ ਮੇਰਾ।
ਬਿਲਕੁਲ ਜੀ, ਬਿਲਕੁਲ। ਇਹ ਡਾਂਟ ਪਿਆਰ ਦਾ ਹਿੱਸਾ ਹੈ, ਕਿਉਂਕਿ ਸਾਰਾ ਇਹ ਕੋਈ ਇੱਦਾਂ ਦੀ ਤਾਂ ਕੋਈ ਸਾਡਾ ਕੋਈ ਦੁਸ਼ਮਣੀ ਵਾਲਾ ਤਾਂ ਕੁਛ ਇੱਦਾਂ ਦਾ ਹੁੰਦਾ ਨਹੀਂ ਹੈ। ਬੱਚੇ ਨੂੰ ਡਾਂਟਦੇ ਵੀ ਹਾਂ।
ਨਹੀਂ, ਕਈ ਵਾਰੀ ਹੋ ਗਿਆ ਨਾ, ਮੇਰੇ ਕੋਲ 50 ਲੱਖ ਪੁਆਇੰਟ ਆ ਗਏ, ਮੈਂ ਪਾਪਾ ਨੂੰ ਫੋਨ ਲਾਦਾ ਜੀ।
ਨਹੀਂ, ਇਹਨੂੰ ਅਜੇ ਤੱਕ ਇਹਨੂੰ ਸਮਝ ਹੀ ਨਹੀਂ ਹੈਗੀ ਕਿ ਮੇਰੇ ਕੋਲ ਕੀ ਕੁਛ ਹੈਗਾ, ਕਿ ਮੈਂ ਕੀ ਅਚੀਵ ਕਰ ਲਿਆ। ਇਹਦੇ ਤਾਂ ਡਿਮਾਂਡਸ ਹਜੇ ਵੀ ਬਹੁਤ ਛੋਟੀਆਂ ਨੇ, ਜਿਹੜੀਆਂ ਮਤਲਬ ਤੁਸੀਂ ਥਾਊਸੈਂਡ 'ਚ ਵੀ ਨਹੀਂ ਕਹਿ ਸਕਦੇ, ਹੰਡਰਡਸ ਦੇ ਵਿੱਚ ਵੀ ਬਹੁਤ ਥੱਲੇ ਆ ਜਾਂਦੀਆਂ ਨੇ। ਅਤੇ ਕੋਈ ਇੱਦਾਂ ਦੇ ਕੋਈ ਇਹਦੇ ਸ਼ੌਕ ਨਹੀਂ ਹੈਗੇ ਕੁਛ, ਮਤਲਬ ਇੱਦਾਂ ਦਾ ਉਹਨੇ ਕੁਛ ਵੀ ਨਹੀਂ ਹੈ। ਇਹਦਾ ਦਿਮਾਗ ਵੀ ਪਰਮਾਤਮਾ ਦੀ ਮਿਹਰ ਨਾਲ ਹਜੇ ਤੱਕ ਟਿਕਿਆ ਹੋਇਆ।
ਯਾਨੀ ਪਾਪਾ ਜਪਸਿਮਰਨ ਦੇ ਸੁਪਨੇ ਪੂਰੇ ਕਰਨ ਲਈ ਆਪਣੀ ਪੂਰੀ ਵਾਹ ਲਾਉਣਗੇ।
ਬਿਲਕੁਲ ਸਰ, ਬਿਲਕੁਲ, ਮੈਨੂੰ ਕੋਈ ਸ਼ੱਕ ਨਹੀਂ ਹੈਗਾ, ਕਿਉਂਕਿ ਜੇ ਇਹ ਨਾਮ ਵੀ ਇੱਥੋਂ ਅਚੀਵ ਕਰਕੇ ਆਉਂਦੀ, ਸਾਡਾ ਤਾਂ ਨਾਮ ਵੈਸੇ ਹੋ ਗਿਆ ਸੀਗਾ ਕਿ ਜਦੋਂ ਹੌਟ ਸੀਟ 'ਤੇ ਪਹੁੰਚ ਗਈ। ਸਾਡੀਆਂ ਡਿਊਟੀਜ਼ ਪਹਿਲੇ ਵੀ ਉਹੀ ਸੀਗੀਆਂ ਔਰ ਸਾਡੀਆਂ ਡਿਊਟੀਜ਼ ਅੱਜ ਵੀ ਨੇ। ਸਾਨੂੰ ਪ੍ਰਾਊਡ ਇਸ ਗੱਲ ਦਾ ਹੈ ਕਿ ਸਾਡੀ ਬੱਚੀ ਨੇ ਇੱਕ ਮਿੱਥ ਤੋੜ ਦਿੱਤਾ ਹੈ ਦੁਨੀਆ ਵਿੱਚ ਕਿ ਕੁੜੀਆਂ ਦੇ 'ਚ ਘੱਟ ਕਾਬਲੀਅਤ ਹੁੰਦੀ ਹੈ। ਸਾਡੀ ਬੱਚੀ ਨੇ ਉਹ ਮੁਕਾਮ ਹਾਸਲ ਕਰਕੇ ਦਿਖਾਇਆ।
ਨਹੀਂ, ਪਰ ਹੁੰਦਾ ਨਾ ਜਿੱਦਾਂ ਕਹਿਣਗੇ ਉਹ ਜਪਸਿਮਰਨ ਦੇ ਪਾਪਾ ਜਾ ਰਹੇ।
ਬਿਲਕੁਲ ਸਰ, ਬਿਲਕੁਲ ਸਰ, ਹੁਣ ਮੇਰੀ ਪਛਾਣ ਜਪਸਿਮਰਨ ਦੇ ਪਾਪਾ ਕਰਕੇ ਹੋ ਗਈ ਹੈ। ਔਰ ਮੈਂ ਸੋਸ਼ਲ ਮੀਡੀਆ ਯੂਜ਼ ਨਹੀਂ ਕਰਦਾ ਸੀਗਾ, ਬਟ ਹੁਣ ਇਹਦੇ ਕਰਕੇ ਮੈਨੂੰ ਯੂਜ਼ ਕਰਨਾ ਪੈਣਾ, ਕਿਉਂਕਿ ਬੱਚੇ ਨੂੰ ਕਾਫੀ ਐਪਰੀਸੀਏਸ਼ਨ ਮਿਲ ਰਿਹਾ ਔਰ ਥੋੜ੍ਹਾ ਸਮਝ ਵੀ ਚਾਹੀਦੀ ਹੈ, ਇਸ ਕਰਕੇ ਮੈਨੂੰ ਨਾਲ ਇਹਦੇ ਖੜ੍ਹੇ ਹੋਣਾ ਪੈਣਾ।
जब जपसिमरन से केबीसी की हॉट सीट पर बैठकर स्कूल की ड्रेस में जाने पर उनसे सवाल किया गया, पूछा गया कि आप स्कूल ड्रेस में ही क्यों आई हैं, तब उन्होंने कहा, केंद्रीय विद्यालय सुरानोसी से कई वीर जवान दिए गए हैं। स्कूल की ड्रेस पहनकर मैं गर्व महसूस करती हूँ। जब केबीसी के लिए चुनी गई थी तो उसकी खुशी सभी विद्यार्थियों के साथ साथ शिक्षकों ने स्कूल में सुबह की प्रार्थना सभा में राष्ट्रीय ध्वज लहराकर मनाई थी। जपसिमरन ने अपनी पढ़ाई के साथ साथ अपनी रुचि के बारे में भी कहा, उसको स्पेस में जाने की ज़्यादा रुचि है। वो आईआईटी एस्ट्रोफिजिक्स की लाइन चुनेगी। बोली, मेरा आदर्श कल्पना चावला है, मैं उनकी तरह अंतरिक्ष में जाना चाहती हूँ। मेरा सपना है अंतरिक्ष में जाना। बेहतर करियर बनाने के लिए अभी से निरंतर रिसर्च कर रही हूँ और भविष्य में भी करती रहूँगी।
ਸਕੂਲ ਦਾ।
ਪਹਿਲਾਂ ਤਾਂ ਜਿੱਦਾਂ ਜਨਰਲ ਨੌਲੇਜ ਵਗੈਰਾ 'ਚ ਉੱਦਾਂ ਵੀ ਇੰਟਰਸਟ ਰਹਿੰਦਾ ਹੀ ਸੀਗਾ, ਕੁਇਜ਼ ਵਗੈਰਾ ਵੇਖ ਲਈਦਾ ਸੀ ਟੀਵੀ 'ਤੇ, ਕੋਈ ਵੀ ਸ਼ੋਅ ਆਉਂਦਾ ਸੀ ਜਾਂ ਫਿਰ ਗੇਮਸ ਵਗੈਰਾ ਖੇਡਣੀਆਂ, ਉਹਨਾਂ ਵਿੱਚ ਕੁਇਜ਼ ਵਗੈਰਾ ਹੋ ਜਾਂਦੀ ਸੀ। ਫਿਰ ਇਸ ਸਾਲ ਪਾਪਾ ਨੇ ਵੀ ਟਰਾਈ ਕੀਤਾ ਆਡੀਸ਼ਨ ਦੇਣ ਦਾ, ਲੇਕਿਨ ਪਾਪਾ ਦਾ ਆਡੀਸ਼ਨ ਤੋਂ ਅੱਗੇ ਹੋ ਨਹੀਂ ਪਾਇਆ। ਫਿਰ ਜੂਨੀਅਰਸ ਦੇ ਆ ਗਏ, ਜੂਨੀਅਰਸ ਦੇ ਵਿੱਚ ਮੈਂ ਵੀ ਟਰਾਈ ਕੀਤਾ ਕਿ ਚਲੋ ਮੈਂ ਕਰ ਲੈਂਦੀ ਹਾਂ ਟਰਾਈ, ਅਤੇ ਪਾਪਾ ਨੂੰ ਵੇਖ ਕੇ ਮੇਰਾ ਮਨ ਹੋ ਗਿਆ ਸੀ। ਫਿਰ ਮੈਂ ਟਰਾਈ ਕੀਤਾ ਅਤੇ ਲੱਕੀਲੀ ਮੇਰਾ ਚਾਂਸ ਹੋ ਗਿਆ ਅਤੇ ਫਿਰ ਮੈਂ ਫਾਸਟੈਸਟ ਫਿੰਗਰ ਫਸਟ ਦੇ ਵਿੱਚ ਸਾਰਾ ਸਿਲੈਕਟ ਹੋ ਗਈ।
ਇਸ ਤੋਂ ਪਹਿਲਾਂ ਇੱਕ ਛੋਟਾ ਜਿਹਾ ਇੰਸੀਡੈਂਟ।
ਜਦੋਂ ਮਤਲਬ ਸਕੂਲ 'ਚ ਦੱਸਿਆ ਸੀਗਾ ਕਿ ਹੋਲੀਡੇਜ਼ ਵਗੈਰਾ ਵੀ ਚਾਹੀਦੀਆਂ ਸੀ ਤਾਂ ਦੱਸਣਾ ਪੈਣਾ ਸੀਗਾ ਕਿ ਮਤਲਬ ਫਾਸਟੈਸਟ ਫਿੰਗਰ ਫਸਟ ਲਈ ਜਾਣਾ, ਅਤੇ ਉੱਥੇ ਦੱਸਿਆ ਅਤੇ ਉਦੋਂ ਸਕੂਲ ਦੇ ਵਿੱਚ ਜੋ ਪ੍ਰਿੰਸੀਪਲ ਸਰ ਸੀਗੇ, ਉਹਨਾਂ ਨੇ ਮੈਨੂੰ ਸਟੇਜ 'ਤੇ ਬੁਲਾਇਆ ਅਤੇ ਉਹਨਾਂ ਨੇ ਮੈਨੂੰ ਮਤਲਬ ਆਪਣੀ ਬਲੈਸਿੰਗਸ ਵਗੈਰਾ ਦਿੱਤੀਆਂ ਅਤੇ ਮੇਰੀ ਫਲੈਗ ਹੋਸਟਿੰਗ ਵੀ ਕਰਵਾਈ ਸੀਗੀ। ਫਿਰ ਉਹਦੇ ਤੋਂ ਬਾਅਦ ਉਹਨਾਂ ਨੇ ਮੈਨੂੰ ਸਕੂਲ ਦੇ ਵਿੱਚ ਟਾਈਮ ਵੀ ਦੇ ਦਿੱਤਾ ਸੀਗਾ ਕਿ ਮੈਂ ਇੰਨੇ ਇੰਨੇ ਟਾਈਮ ਸਕੂਲ ਦੇ ਵਿੱਚ KBC ਦੀ ਤਿਆਰੀ ਕਰ ਸਕਦੀ ਹਾਂ, ਅਤੇ ਜਿਹੜੇ ਮੇਰੇ ਬਾਕੀ ਦੇ ਟੀਚਰ ਸੀਗੇ, ਉਹਨਾਂ ਨੇ ਵੀ ਮੇਰੀ ਬੜੀ ਹੈਲਪ ਕੀਤੀ ਸੀਗੀ ਕਿ ਮਤਲਬ ਮੈਨੂੰ ਜੇ ਕੋਈ ਵੀ ਮਤਲਬ ਮਟੀਰੀਅਲ ਚਾਹੀਦਾ ਸੀਗਾ KBC ਦੇ ਰਿਲੇਟਿਡ, ਕਿ ਮੈਨੂੰ ਕਿਸੇ ਚੀਜ਼ ਦੀ ਤਿਆਰੀ ਕਰਨੀ ਤਾਂ ਮੇਰੇ ਕੋਲ ਮਤਲਬ ਇਹ ਬੁੱਕ ਨਹੀਂ ਹੈਗੀ ਜਾਂ ਫਿਰ ਮੇਰੇ ਕੋਲ ਆਹ ਲਿਸਟ ਨਹੀਂ ਹੈਗੀ ਇਸ ਚੀਜ਼ ਦੀ, ਤਾਂ ਮੈਨੂੰ ਸਕੂਲ 'ਚ ਟੀਚਰਸ ਬਾਕੀ ਪ੍ਰੋਵਾਈਡ ਕਰਾ ਦਿੰਦੇ ਸੀਗੇ।
ਕਲੋਜ਼।
ਹਾਂ, ਪਹਿਲਾਂ ਤਾਂ ਜਦੋਂ ਮਤਲਬ ਮੈਂ ਛੋਟੀ ਸੀਗੀ, ਮਤਲਬ ਹਜੇ ਵੀ ਛੋਟੀ ਤੇ ਜ਼ਿਆਦਾ ਛੋਟੀ ਸੀਗੀ, ਉਦੋਂ ਮੰਮਾ ਪਾਪਾ ਸਟਾਰਟਿੰਗ ਤੋਂ ਹੀ ਮਤਲਬ ਜੋਬ ਕਰਦੇ ਨੇ ਅਤੇ ਮੈਂ ਘਰੇ ਦਾਦੀ ਮੰਮਾ ਦਾਦੂ ਕੋਲ ਹੀ ਹੁੰਦੀ ਸੀਗੀ, ਅਤੇ ਮੈਨੂੰ ਬਚਪਨ ਤੋਂ ਦਾਦੀ ਮੰਮਾ ਅਤੇ ਦਾਦੂ ਨੇ ਹੀ ਪਾਲਿਆ ਅਤੇ ਮੈਂ ਜ਼ਿਆਦਾ ਉਹਨਾਂ ਤੋਂ ਹੀ ਰਹੀ ਹਾਂ, ਕਿਉਂਕਿ ਮੰਮਾ ਪਾਪਾ ਨੇ ਤਾਂ ਦੋਵਾਂ ਨੇ ਸ਼ਾਮ ਨੂੰ ਆਉਣਾ ਹੁੰਦਾ ਸੀਗਾ ਅਤੇ ਜ਼ਿਆਦਾ ਸਪੈਂਡ ਜਿਹੜਾ ਟਾਈਮ ਮੈਂ ਕਰਦੀ ਸੀ, ਉਹ ਦਾਦੀ ਮੰਮਾ ਦੇ ਨਾਲ ਕਰਦੀ ਸੀ ਅਤੇ ਦਾਦੀ ਮੰਮਾ ਦੇ ਨਾਲ ਜ਼ਿਆਦਾ ਅਟੈਚਮੈਂਟ ਸੀਗੀ। ਦਾਦੀ ਮੰਮਾ ਦੇ ਨਾਲ ਹੀ ਖੇਲਣਾ ਜਦੋਂ ਛੋਟੀ ਕਲਾਸਿਸ 'ਚ ਸੀਗੇ, ਦਾਦੀ ਮੰਮਾ ਘਰੇ ਪੜ੍ਹਾ ਦਿੰਦੇ ਹੁੰਦੇ ਸੀ। ਹੁਣ ਤਾਂ ਚਲੋ ਵੱਡੇ ਹੋ ਗਏ ਜਿੱਦਾਂ ਵੀ।
ਤੇ ਹਜੇ ਵੀ ਦਾਦੀ ਮੰਮਾ ਦੇ ਨਾਲ ਹੀ ਜ਼ਿਆਦਾ ਅਟੈਚਮੈਂਟ ਹੈ।
ਦਾਦੀ ਮੰਮਾ ਤੁਹਾਡੇ ਵਾਲ ਵੀ ਬਣਾਉਂਦੇ ਸੀ?
ਹਾਂਜੀ, ਹਜੇ ਵੀ ਦਾਦੀ ਮੰਮਾ ਹੀ, ਮਤਲਬ ਸਕੂਲ ਲਈ ਵੀ ਦਾਦੀ ਮੰਮਾ ਹੀ ਰੈਡੀ ਕਰਕੇ ਦਿੰਦੇ ਨੇ।
ਦਾਦੀ ਮੰਮਾ ਨਾਲ ਗੁਰਦੁਆਰੇ ਵੀ ਜਾਂਦੇ ਸੀ?
ਹਾਂਜੀ, ਦਾਦੀ ਮੰਮਾ ਜਦੋਂ ਆਪਾਂ ਸਵੇਰੇ, ਪਹਿਲਾਂ ਤਾਂ ਰੋਜ਼ ਰੈਗੂਲਰ ਦਾਦੀ ਮੰਮਾ ਦੇ ਨਾਲ ਗੁਰਦੁਆਰੇ ਜਾਈਦਾ ਸੀ, ਬਟ ਹੁਣ ਦਾਦੀ ਮੰਮਾ ਦੀ ਨੀ ਪ੍ਰੋਬਲਮ ਹੈ ਤੇ ਦਾਦੀ ਮੰਮਾ ਰੋਜ਼ ਰੋਜ਼ ਨਹੀਂ ਜਾ ਸਕਦੇ, ਤਾਂ ਕਰਕੇ ਜੇ ਜਦੋਂ ਗੁਰਪੁਰਬ ਵਗੈਰਾ ਹੋਵੇ ਤਾਂ ਦਾਦੀ ਮੰਮਾ ਉਦੋਂ ਉਦੋਂ ਜਾਂਦੇ ਨੇ।
ਦਾਦੀ ਮੰਮਾ ਇੱਕ ਹੋਰ ਚੀਜ਼ ਕਰਦੇ ਸੀ, ਸਪੋਰਟ ਵੀ ਕਰਦੇ ਸੀ ਪਾਪਾ ਤੋਂ ਜਦੋਂ ਡਾਂਟਦੇ ਸੀ?
ਹਾਂਜੀ, ਡਾਂਟ ਤੇ ਪੈਂਦੀ ਰਹਿੰਦੀ, ਲੇਕਿਨ ਜਦੋਂ ਵੀ ਪੈਂਦੀ ਫਿਰ ਦਾਦੀ ਮੰਮਾ ਬਚਾ ਲੈਂਦੇ ਹੁੰਦੇ ਆ। ਮਤਲਬ ਮੈਂ ਰੋਂਦੀ ਰੋਂਦੀ ਦਾਦੀ ਮੰਮਾ ਕੋਲ ਚਲੀ ਜਾਂਦੀ ਤੇ ਦਾਦੀ ਮੰਮਾ ਫਿਰ ਮੈਨੂੰ ਚੁੱਪ ਵੀ ਕਰਾਉਂਦੇ, ਫਿਰ ਪਾਪਾ ਨੂੰ ਕਹਿੰਦੇ, ਕਿਉਂ ਡਾਂਟਦੇ ਹੋ ਤੁਸੀਂ, ਛੋਟੀ ਜਿਹੀ ਤਾਂ ਬੱਚੀ ਹੈ। ਫਿਰ ਦਾਦੀ ਮੰਮਾ ਉੱਥੇ ਮੇਰੇ ਗਿਆਨ ਅਸਤਰ ਦਾ ਕੰਮ ਕਰ ਦਿੰਦੇ ਆ। ਉਦੋਂ ਪਹਿਲਾਂ ਤਾਂ ਨਰਵਸਨੈਸ ਸੀਗੀ ਕਿ ਇੰਨੇ ਵੱਡੇ ਸਟਾਰ ਦੇ ਸਾਹਮਣੇ ਜਾ ਕੇ ਬਹਿਣਾ ਸੀਗਾ, ਬਟ ਜਦੋਂ ਉਹਨਾਂ ਦੇ ਸਾਹਮਣੇ ਬੈਠੇ, ਐਕਸਾਈਟਮੈਂਟ ਵੀ ਸੀ, ਨਰਵਸਨੈਸ ਵੀ ਸੀ, ਤੇ ਹੌਲੀ ਹੌਲੀ ਉਹਨਾਂ ਨੇ ਜਦੋਂ ਗੱਲਾਂ ਕਰਨੀਆਂ ਸ਼ੁਰੂ ਕੀਤੀਆਂ ਤੇ ਸਾਰਾ ਕੁਝ ਬਹੁਤ ਕੰਫਰਟੇਬਲ ਹੋ ਗਿਆ। ਉਹ ਇੰਨੇ ਵੱਡੇ ਸਟਾਰ ਬਣ ਗਏ ਨੇ, ਲੇਕਿਨ ਉਹ ਇੱਦਾਂ ਫੀਲ ਹੀ ਨਹੀਂ ਹੋਣ ਦਿੰਦੇ ਕਿ ਮਤਲਬ ਉਹਨਾਂ ਨਾਲ ਆਪਾਂ ਪਹਿਲੀ ਵਾਰ ਮਿਲਿਆ। ਬਹੁਤ ਪੋਲਾਈਟਲੀ ਗੱਲ ਕਰਦੇ ਆ ਤੇ ਬਾਅਦ 'ਚ ਬੱਚਿਆਂ ਦੇ ਨਾਲ ਮਸਤੀ ਵਗੈਰਾ ਵੀ ਕਰਦੇ ਆ, ਤੇ ਬਹੁਤ ਵਧੀਆ ਲੱਗਾ ਉਹਨਾਂ ਨਾਲ ਮਿਲ ਕੇ ਤੇ ਨਰਵਸਨੈਸ ਤੇ ਉੱਡ ਹੀ ਗਈ ਸੀਗੀ।
ਇੱਕ ਲਿਸਟ ਦਿਖਾ ਰਹੀ ਸੀਗੀ ਉਹਨਾਂ ਨੇ ਸਕਰੀਨ ਦੇ ਉੱਪਰ, ਉਹ ਕੀ ਉਹ ਸੀ?
ਰਿਪੋਰਟ ਕਾਰਡ।
ਹਾਂ, ਰਿਪੋਰਟ ਕਾਰਡ, ਉਹ ਕੀ ਸੀਗਾ?
ਰਿਪੋਰਟ ਕਾਰਡ ਉਹਦੇ ਵਿੱਚ ਮਤਲਬ ਬੱਚਿਆਂ ਦਾ, ਜੋ ਵੀ ਬੱਚਾ ਉੱਥੇ ਜਾਂਦਾ ਉਸਦਾ ਰਿਪੋਰਟ ਕਾਰਡ ਹੁੰਦਾ ਹੈ, ਜਿੱਦਾਂ ਕਿਹੜੀ ਕਲਾਸ 'ਚ ਹੈ, ਕਿਹੜੇ ਸਕੂਲ 'ਚ ਹੈ, ਕੀ ਪਸੰਦ ਹੈ, ਕੀ ਨਹੀਂ ਪਹਿਲੇ ਤਾਂ ਮੈਨੂੰ 12th ਤੋਂ ਬਾਅਦ IIT ਦੇ ਵਿੱਚ ਐਡਮਿਸ਼ਨ ਲੈਣਾ ਤੇ ਉਹਦੇ ਤੋਂ ਬਾਅਦ ਮੈਂ ਸਪੇਸ ਸਾਇੰਟਿਸਟ ਬਣਨਾ ਚਾਹੁੰਦੀ ਹਾਂ, ਕਿਉਂਕਿ ਮੈਨੂੰ ਰਾਕੇਸ਼ ਸ਼ਰਮਾ ਜੀ ਤੇ ਕਲਪਨਾ ਚਾਵਲਾ ਜੀ ਦੀ ਸਟੋਰੀ ਤੋਂ ਸੁਣ ਕੇ ਬਹੁਤ ਵਧੀਆ ਲੱਗਦਾ।
ਲਾਸਟ ਵਾਲੀ ਲਾਈਨ।
ਤੇ ਇੱਕ ਵਾਰ ਮੈਂ ਸਕਸੈਸਫੁਲ ਹੋ ਜਾਵਾਂ ਤੇ ਜਿਹੜੇ ਬੱਚੇ ਵਧੀਆ ਪੜ੍ਹਾਈ ਨਹੀਂ ਅਫੋਰਡ ਕਰ ਸਕਦੇ, ਮੈਂ ਉਹਨਾਂ ਨੂੰ ਵੀ ਵਧੀਆ ਪੜ੍ਹਾਈ ਅਫੋਰਡ ਕਰਾਵਾਂਗੀ, ਜਿੰਨਾ ਕੁ ਮੈਂ ਕਰ ਪਾਵਾਂਗੀ ਉਸ ਏਜ 'ਤੇ। ਤੇ ਜਦੋਂ ਉਹਨਾਂ ਨੂੰ ਜੇ ਕਿਸੇ ਨੂੰ ਮਤਲਬ ਵਧੀਆ ਐਜੂਕੇਸ਼ਨ ਮਿਲਦੀ ਹੈ ਮੇਰੇ ਕਰਕੇ, ਤਾਂ ਮੈਨੂੰ ਵੀ ਵਧੀਆ ਲੱਗੇਗਾ।